ਮਾਨਯੋਗ ਇਲਾਕਾ ਨਿਵਾਸੀਓ, ਮੈਂ ਆਪ ਨੂੰ ਅਪੀਲ ਕਰਦਾ, ਮੇਰੇ ਢਾਈ ਮਹੀਨਿਆਂ ਦੇ ਅਰਸੇ ਦੌਰਾਨ ਹੀ ਅਸੀਂ ਵੱਖ-ਵੱਖ ਮੁਕੱਦਮਿਆਂ ਦੇ ਉੱਨੀ ਭਗੌੜੇ ਥਾਣਾ ਬੋਹਾ ਦੇ, ਸਦਰ ਬੁਢਲਾਡਾ, ਸਿਟੀ ਬੁਢਲਾਡਾ ਦੇ ਅਤੇ ਰਾਜਸਥਾਨ ਦੇ ਫੜੇ ਹਨ। ਮੇਰਾ ਸਟਾਫ ਬੜੀ ਮਿਹਨਤ ਨਾਲ ਕੰਮ ਕਰ ਰਿਹਾ ਹੈ ਅਤੇ ਤੇਤੀ ਮੁਕੱਦਮੇ ਅਸੀਂ ਸਿਗਨੇਚਰ ਕੈਪਸੂਲ ਉੱਨੀ ਸੌ ਸਤਾਹਠ ਬਰਾਮਦ ਕੀਤੇ ਨੇ। ਛੇ ਮੁਕੱਦਮੇ ਅਸੀਂ ਭੁੱਕੀ ਅਤੇ ਚਿੱਟੇ ਦੇ ਦਿੱਤੇ ਹਨ, ਜਿਸ ਵਿੱਚ ਦੋ ਸੌ ਸੱਠ ਗੋਲੀਆਂ, ਇਕੱਤੀ ਕਿਲੋ ਭੁੱਕੀ, ਤੀਹ ਗ੍ਰਾਮ ਚਿੱਟਾ ਬਰਾਮਦ ਕੀਤਾ ਹੈ। ਅਸਲਾ ਐਕਟ ਦਾ ਦੋਸ਼ੀ ਅਸੀਂ ਇੱਕ ਗ੍ਰਿਫਤਾਰ ਕਰਕੇ ਇੱਕ ਪਿਸਤੌਲ ਤਿੰਨ ਸੌ ਪੰਦਰਾਂ ਬੋਰ ਅਤੇ ਦੋ ਜਿੰਦਾ ਰੌਂਦ ਬਰਾਮਦ ਕੀਤੇ ਹਨ। ਇਸ ਤਰ੍ਹਾਂ ਹੀ ਮਾੜੇ ਅਨਸਰਾਂ ਤੋਂ ਅਸੀਂ ਇੱਕ ਛੋਟਾ ਹਾਥੀ ਬਰਾਮਦ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਚਾਰ ਮੋਟਰਸਾਈਕਲ ਬਰਾਮਦ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇੱਕ ਦੋਸ਼ੀ ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਹਨ ਅਤੇ ਸ਼ਰਾਬ ਨਜਾਇਜ਼ ਛੇ ਮੁਕੱਦਮੇ ਦਰਜ ਕੀਤੇ ਹਨ, ਜਿਹਦੇ ਵਿੱਚ ਦੋ ਸੌ ਅੱਸੀ ਕਿਲੋ ਲਾਹਣ, ਇੱਕ ਸੌ ਚੌਂਤੀ ਬੋਤਲਾਂ ਠੇਕਾ ਸ਼ਰਾਬ ਦੇਸੀ ਹਰਿਆਣੇ ਦੀ ਬਰਾਮਦ ਕੀਤੀ ਹੈ। ਇੱਕ ਬਹੁਤ ਹੀ ਅਹਿਮ ਅਸੀਂ ਦੋਸ਼ੀ ਗ੍ਰਿਫਤਾਰ ਕੀਤਾ ਹੈ, ਜੋ ਪਿਛਲੇ ਡੇਢ ਸਾਲ ਤੋਂ ਕਰੀਬ ਭਗੌੜਾ ਸੀਗਾ, ਗਊਸ਼ਾਲਾ ਦੇ ਵਿੱਚ ਕਤਲ ਕੀਤਾ ਸੀ, ਅੰਗਰੇਜ਼ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਸ਼ੇਰੋਂ। ਬੜੀ ਮਿਹਨਤ ਨਾਲ ਅਸੀਂ ਉਹ ਗ੍ਰਿਫਤਾਰ ਕੀਤਾ ਹੈ। ਮੇਰੀ ਹੁਣ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਦਿਓ। ਧੁੰਦਾਂ ਦਾ ਸੀਜ਼ਨ ਹੈ, ਸੈਲਰ ਮਾਲਕ ਮੇਰੇ ਵੀਰ ਵੱਧ ਤੋਂ ਵੱਧ ਆਪਣੇ ਸੈਲਰਾਂ ਵਿੱਚ ਚੌਂਕੀਦਾਰ ਰੱਖਣ ਅਤੇ ਦੁਕਾਨਦਾਰਾਂ ਵੀਰਾਂ ਨੂੰ ਅਪੀਲ ਹੈ, ਇੱਥੇ ਸ਼ਹਿਰ ਦੇ ਵਿੱਚ, ਆਪਣੇ ਕਸਬੇ ਦੇ ਵਿੱਚ ਵੱਧ ਤੋਂ ਵੱਧ ਚੌਂਕੀਦਾਰ ਰੱਖਣ। ਮੇਰੀ ਤਕਰੀਬਨ ਰੋਜ਼ਾਨਾ ਸਾਰੀ ਸਾਰੀ ਰਾਤ ਗਸ਼ਤ ਹੁੰਦੀ ਹੈਗੀ। ਇੱਜ਼ਤਦਾਰ ਜਿਹੜੇ ਮੋਹਤਬਰ ਬੰਦੇ ਹੈ, ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਊਗਾ ਅਤੇ ਮਾੜੇ ਅਨਸਰਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਆਪਣੇ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਹੀ ਰੱਖਣਾ ਹੈ। ਮੇਰੀ ਤੁਹਾਨੂੰ ਅਪੀਲ ਹੈ, ਕਿਤੇ ਵੀ ਕੋਈ ਨਸ਼ਾ ਤਸਕਰ ਜਾਂ ਕੋਈ ਗੁੰਡਾ ਅਨਸਰ ਮਿਲਦਾ ਹੈ, ਉਹਦਾ ਪੁਲਿਸ ਨੂੰ ਇਤਲਾਹ ਦਿਓ। ਤੁਸੀਂ ਬੇਝਿਜਕ ਹੋ ਕੇ ਟੈਲੀਫੋਨ ਕਰੋ, ਮੈਨੂੰ ਕਰੋ, ਐਸ ਐਸ ਪੀ ਸਾਹਿਬ ਨੂੰ ਕਰੋ, ਡੀ ਐਸ ਪੀ ਸਾਹਿਬ ਨੂੰ ਕਰੋ, ਜਿਹੜੇ ਵੀ ਮਰਜ਼ੀ ਅਫਸਰ ਨੂੰ ਫੋਨ ਕਰੋ, ਅਸੀਂ ਤੁਹਾਡਾ ਨਾਮ ਗੁਪਤ ਰੱਖਾਂਗੇ ਅਤੇ ਆਪਾਂ ਮਾੜੇ ਅਨਸਰ ਨੂੰ ਅਤੇ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ 'ਤੇ ਨਹੀਂ ਬਖਸ਼ਾਂਗੇ।
ਐਸਐਸਪੀ ਸਾਹਿਬ ਸਾਡੇ ਨਾਨਕ ਸਿੰਘ ਜੀ ਮਾਨਸਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਪੰਜਾਬ ਪੁਲਿਸ, ਸਾਡੇ ਥਾਣਾ ਬੋਹਾ ਦੇ ਐਸਐਚਓ ਸਰਦਾਰ ਜਗਦੇਵ ਸਿੰਘ ਜੀ ਇੰਸਪੈਕਟਰ ਸਾਹਿਬ ਉਹ ਤੇ ਮੁੱਖ ਮੁਨਸ਼ੀ ਹਰਵਿੰਦਰ ਸਿੰਘ ਜੀ, ਇਹਨਾਂ ਦੀ ਬਦੌਲਤ ਲਗਾਤਾਰ ਗਲੀ ਗਲੀ ਦੇ ਵਿੱਚ ਗਸ਼ਤ ਕੀਤੀ ਜਾ ਰਹੀ ਹੈ, ਚੋਰੀਆਂ ਰੁਕੀਆਂ ਨੇ। ਰਾਤ ਦੀ ਇਹ ਮੈਂ ਵਾਰਦਾਤ ਦੱਸ ਰਿਹਾ ਵੀ ਸਾਨੂੰ ਕੁਝ ਚਾਰ ਪੰਜ ਅਣਪਛਾਤੇ ਵਿਅਕਤੀ ਨਜ਼ਰ ਆਏ ਤੇ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ, ਰਾਤ ਸਾਢੇ ਕੁ ਦਸ ਵਜੇ ਦੀ ਗੱਲ ਹੈ, ਤੇ ਨਾਲ ਦੀ ਨਾਲ ਪੁਲਿਸ ਆ ਗਈ ਹਰਕਤ ਦੇ ਵਿੱਚ, ਪਰ ਉਹ ਉਨੀ ਦੇਰ ਤੱਕ ਉਹ ਖੇਤਾਂ ਵੱਲ ਨਿਕਲ ਚੁੱਕੇ ਸੀ। ਪਰ ਸਾਰੀ ਰਾਤ ਆਪਾਂ ਦੇਖਦੇ ਹਾਂ ਵੀ ਪੁਲਿਸ ਦੀ ਗਸ਼ਤ ਲਗਾਤਾਰ ਤੇਜ਼ ਹੈ, ਸਰਗਰਮੀਆਂ ਤੇਜ਼ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਐਸ ਐਚ ਓ ਸਾਹਿਬ ਦਾ, ਸਾਡੀ ਮਾਨਸਾ ਪੁਲਿਸ ਦਾ ਵੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਬੇਨਤੀ ਹੈ ਮੇਰੇ ਦੋਸਤਾਂ ਨੂੰ, ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਲਗਾਤਾਰ ਸਹਿਯੋਗ ਦਿਓ। ਕਿਤੇ ਵੀ ਤੁਹਾਨੂੰ ਅਣਪਛਾਤਾ ਵਿਅਕਤੀ ਜਾਂ ਕੋਈ ਨਸ਼ਾ ਤਸਕਰ ਜਾਂ ਕੋਈ ਨਜ਼ਰ ਆਉਂਦਾ ਤਾਂ ਤੁਰੰਤ ਪੰਜਾਬ ਪੁਲਿਸ ਨੂੰ, ਥਾਣੇ ਮੁੱਖ ਮੁਨਸ਼ੀ ਨੂੰ, ਐਸ ਐਚ ਓ ਸਾਹਿਬ ਨੂੰ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਕਿ ਇਹਨਾਂ ਤੋਂ ਸਾਨੂੰ ਰਾਹਤ ਪਾਈ ਜਾਵੇ।
ਪੁਲਿਸ ਮਹਿਕਮਾ ਸਰ ਜਿਹੜਾ ਸਾਡੇ ਥਾਣੇ ਦੇ ਵਿੱਚ ਲੱਗੇ ਹੋਏ ਨੇ ਸਰਦਾਰ ਜਗਦੇਵ ਸਿੰਘ ਜੀ ਐਸ ਐਚ ਬੋਹਾ, ਉਹਨਾਂ ਦੇ ਆਉਣ ਤੋਂ ਬਾਅਦ ਜਿਹੜੇ ਸਾਡੇ ਬੋਹਾ ਦੀ ਹੈ ਸੁਰੱਖਿਆ ਦਾ ਮੁੱਦਾ, ਬਹੁਤ ਵਧੀਆ ਕੰਮ ਸੁਚਾਰੂ ਢੰਗ ਨਾਲ ਉਹ ਆਪਦਾ ਕੰਮ ਇਮਾਨਦਾਰੀ ਨਾਲ ਕਰ ਰਹੇ ਨੇ। ਕਿਸੇ ਵੀ ਰਾਜਨੀਤਿਕ ਪ੍ਰੈਸ਼ਰ ਦੇ ਥੱਲੇ ਉਹ ਆ ਕੇ ਕੰਮ ਨਹੀਂ ਕਰਦੇ। ਜੋ ਕੰਮ ਕਰ ਰਹੇ ਨੇ ਉਹ ਜੋ ਲੋਕਾਂ ਨੂੰ ਇਨਸਾਫ ਚਾਹੀਦਾ ਉਹ ਦੇ ਰਹੇ ਨੇ। ਬਾਕੀ ਸਾਡੇ ਜਿਹੜਾ ਬੋਹਾ ਇਲਾਕੇ ਦਾ ਗੈਂਗਸਟਰਵਾਦ ਸੀ ਜਾਂ ਕੋਈ ਵੀ ਸਮੱਸਿਆਵਾਂ ਆਉਂਦੀਆਂ ਸੀ, ਉਹ ਬਿਲਕੁਲ ਇਹਨਾਂ ਦੇ ਆਉਣ ਤੋਂ ਬਾਅਦ ਸ਼ਾਂਤ ਹੋਈਆਂ ਨੇ। ਅਸੀਂ ਐਸ ਐਸ ਪੀ ਨਾਨਕ ਸਿੰਘ ਤੋਂ ਉਮੀਦ ਕਰਦੇ ਹਾਂ ਕਿ ਇਹੋ ਜਿਹੇ ਅਫਸਰਾਂ, ਇਮਾਨਦਾਰ ਅਫਸਰਾਂ ਨੂੰ ਸਨਮਾਨਿਤ ਕੀਤਾ ਜਾਵੇ।
ਇੰਸਪੈਕਟਰ ਜਗਦੇਵ ਸਿੰਘ ਕਲਾਰ, ਬੋਹਾ ਥਾਣਾ ਮੁੱਖ ਅਫਸਰ, ਜਿਨ੍ਹਾਂ ਨੇ ਆਪਣੀ ਸਮੁੱਚੀ ਟੀਮ ਦੇ ਨਾਲ ਬੋਹਾ ਖੇਤਰ ਦੇ ਵਿੱਚ ਬਾਜ ਅੱਖ ਬਣਾਈ ਹੈ ਅਤੇ ਜਿਨ੍ਹਾਂ ਨੂੰ ਉਹਨਾਂ ਦੇ ਚੰਗੇ ਕਾਰਜਾਂ ਕਰਕੇ ਸਮਾਜ ਸੇਵੀ ਸੰਸਥਾ ਵੱਲੋਂ ਲੱਖ ਲੱਖ ਵਧਾਈ ਹੈ। ਭਾਵੇਂ ਹਰ ਵਿਅਕਤੀ ਪੁਲਿਸ ਨੂੰ ਆਪੋ ਆਪਣੇ ਨਜ਼ਰੀਏ ਨਾਲ ਦੇਖਦਾ ਹੈ, ਪਰ ਮਿਹਨਤ ਰੰਗ ਲਿਆਉਂਦੀ ਹੈ। ਇਮਾਨਦਾਰ ਅਫਸਰਾਂ ਦਾ ਸਨਮਾਨ ਕਰਨਾ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ। ਇੰਸਪੈਕਟਰ ਜਗਦੇਵ ਸਿੰਘ ਕਲਾਰ ਦੀ ਪੂਰੀ ਟੀਮ ਨੇ ਜਿੱਥੇ ਦਰਜਨਾਂ ਭਗੌੜਿਆਂ ਨੂੰ ਕਾਬੂ ਕੀਤਾ, ਜਿੱਥੇ ਚੋਰਾਂ ਨੂੰ ਫੜਿਆ, ਜਿੱਥੇ ਨਸ਼ਾਖੋਰਾਂ ਨੂੰ ਫੜਿਆ, ਉੱਥੇ ਹੀ ਸਮਾਜ ਵਿੱਚ ਅਰਾਜਕਤਾ ਫੈਲਾਉਣ ਵਾਲੇ ਵਿਅਕਤੀਆਂ ਨੂੰ ਵੀ ਕਾਬੂ ਕਰਕੇ ਸਾਹਸ ਦਾ ਕੰਮ ਕੀਤਾ ਹੈ। ਸੋ ਦੋਸਤੋ, ਸਿਆਣੇ ਆਖਦੇ ਨੇ ਕਿ ਪੌੜੀ ਦੇ ਹੇਠਲੇ ਡੰਡਿਆਂ ਨੂੰ ਉਲੰਘ ਕੇ ਹੀ ਸਿਖਰਲੇ ਡੰਡੇ ਤੇ ਪੈਰ ਧਰਿਆ ਜਾ ਸਕਦਾ ਹੈ। ਮਿਹਨਤ ਨਾਲ ਕੀਤੇ ਕੰਮਾਂ ਕਰਕੇ ਵਿਅਕਤੀ ਸ਼ਾਬਾਸ਼ੀ ਦਾ ਹੱਕਦਾਰ ਅਖਵਾ ਸਕਦਾ ਹੈ। ਮੈਂ santokh sagar, ਕੈਮਰਾਮੈਨ ਰਵੀ ਸ਼ੇਰਖਾਂ ਦੇ ਨਾਲ sare rang ਚੈਨਲ ਤੋਂ।